ਹੈਲੋ ਜੀ, ਸਤਿ ਸ਼੍ਰੀ ਅਕਾਲ। ਕਿਵੇਂ ਹੋ ਤੁਸੀਂ ਸਾਰੇ? I hope ਬਿਲਕੁਲ ਠੀਕ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹਾਂ। ਆਪਣਾ ਨਿਊ ਵਲੌਗ ਸਟਾਰਟ ਕਰਦੀ ਪਈ ਹਾਂ ਕਿੰਨੇ ਦਿਨਾਂ ਬਾਅਦ, ਕਿਉਂਕਿ ਮੈਂ ਤੇ ਡੈਡੀ ਚੱਲੇ ਹਾਂ ਅਨੰਦਪੁਰ ਸਾਹਿਬ। ਥੋੜ੍ਹਾ ਜਿਹਾ ਮੈਨੂੰ ਕੰਮ ਆ, ਮੈਂ ਸੂਟ ਸੀਨੇ ਦੇਣੇ ਆ, ਪਹਿਲਾਂ ਮੈਂ ਦੇ ਚੁੱਕੀ ਹਾਂ। ਹਾਂਜੀ, ਆ ਲੈਣੀ ਆ। ਧੁੱਪ ਨਿਕਲੀ ਹੋਈ ਹੈ, ਪਰ ਫਿਰ ਵੀ ਨਾ ਠੰਡ ਹੈ, ਬਾਈਕ ਤੇ ਹਵਾ ਲੱਗੇਗੀ। ਤੇ ਮੈਂ ਤੇ ਡੈਡੀ ਹੀ ਚੱਲੇ ਆ, ਨਾਲੇ ਆਏ ਹੋਏ ਨੇ ਬਾਬਾ ਜੀ, ਨਿਰਮਲ ਸਿੰਘ ਬਾਬਾ ਜੀ ਭੂਰੀ ਵਾਲੇ, ਉਹਨਾਂ ਦੇ ਦਰਸ਼ਨ ਕਰਕੇ ਆਵਾਂਗੇ। ਔਰ ਸੂਟ ਕੁਛ ਮੈਂ ਸੀਣੇ ਦੇ ਆਈ ਹਾਂ। ਜਿੱਦਣ ਜਿਹੜਾ ਤੁਸੀਂ ਮੇਰਾ ਲਾਸਟ ਵਲੌਗ ਦੇਖਿਆ ਆ, ਉੱਦਣ ਹੀ ਦਿੱਤੇ ਸੀ, ਬਟ ਮੈਂ ਵੀਡੀਓ ਨਹੀਂ ਬਣਾਈ ਸੀ। ਕੁਛ ਹੁਣ ਦੇਣੇ ਆ, ਲਗਭਗ 7-8 ਸੂਟ ਆ ਸਾਡੇ ਤਿੰਨਾਂ ਦੇ, ਔਰ ਉਹ ਦੇਣੇ ਆ। ਤੇ ਬਸ ਮੈਂ ਰੈਡੀ ਹੋ ਚੁੱਕੀ ਹਾਂ, ਡੈਡੀ ਨੂੰ ਆਂਦੀ ਪਈ ਹਾਂ ਚੱਲੋ। ਬਸ ਮੈਂ ਕੋਟੀ ਪਾਉਣੀ ਹੈ ਕਿਉਂਕਿ ਮੈਨੂੰ ਠੰਡ ਲੱਗਦੀ ਪਈ, ਮੈਨੂੰ ਠੰਡ ਬਹੁਤ ਜ਼ਿਆਦਾ ਲੱਗਦੀ ਹੈ। ਸਭ ਤੋਂ ਪਹਿਲਾਂ ਮੈਨੂੰ ਲੱਗਣੀ ਸ਼ੁਰੂ ਹੁੰਦੀ ਹੈ ਔਰ ਸਭ ਤੋਂ ਲਾਸਟ ਵਿੱਚ ਮੈਂ ਕੋਟੀ ਉਤਾਰਦੀ ਹਾਂ। ਮਤਲਬ ਕਿ ਪਤਾ ਨਹੀਂ ਕਿਉਂ ਮੈਨੂੰ ਇੱਦਾਂ ਹੁੰਦਾ ਹੈ, ਮੈਨੂੰ ਠੰਡ ਬਹੁਤ ਲੱਗਦੀ ਹੈ। ਤੇ ਚਲੋ ਹੁਣ ਇੱਕ ਵਾਰੀ ਮੈਂ ਕੋਟੀ ਪਾ ਲਾਂ ਤੇ ਫਿਰ ਮਿਲਦੀ ਹਾਂ। ਸੂਟ ਪਾ ਲਏ ਆ ਸਾਰੇ ਜਿਹੜੇ ਦੇਣੇ ਆ। ਮੈਂ ਤੇ ਡੈਡੀ ਚੱਲੇ ਆ। ਸਾਡੀ ਜੋੜੀ ਜਿੰਦਾਬਾਦ, ਮੇਰੀ ਤੇ ਡੈਡੀ ਦੀ। ਬਹੁਤ ਘੁੰਮਦੇ ਆ ਮੈਂ ਤੇ ਡੈਡੀ। ਹਾਂਜੀ, ਇੱਥੇ ਜਿੱਥੇ ਮੈਂ ਸੂਟ ਦੇਣੇ ਸੀਗੇ, ਉਹਨਾਂ ਦੇ ਕੋਲ ਜਾਂਦੇ ਪਏ ਹਾਂ ਤੇ ਰਸਤਾ ਕਿੰਨਾ ਜਿਹਾ ਖਰਾਬ ਆ ਤੇ ਇੱਥੇ ਫਿਰ ਮੈਨੂੰ ਵੋਇਸ ਓਵਰ ਕਰਨਾ ਪੈਂਦਾ ਹੈ। ਮੈਂ ਬੋਲਿਆ ਸੀਗਾ, ਬਟ ਆਵਾਜ਼ ਚੰਗੀ ਤਰ੍ਹਾਂ ਕਲੀਅਰ ਨਹੀਂ ਆਈ। ਆਹ ਆ ਦੀਦੀ ਦੀ ਸ਼ੋਪ, ਉੱਥੋਂ ਦੇ ਕੇ ਅਸੀਂ ਨਿਕਲ ਆਏ ਹਾਂ ਤੇ ਬਸ ਹੁਣ ਅਸੀਂ ਜਾਣਾ ਸੀਗਾ ਅਨੰਦਪੁਰ ਸਾਹਿਬ ਤੇ ਬਸ ਹੁਣ ਪਹੁੰਚਾਂਗੇ ਉੱਥੇ। ਜਦੋਂ ਵੀ ਅਸੀਂ ਅਨੰਦਪੁਰ ਸਾਹਿਬ ਜਾਂਦੇ ਹਾਂ ਨਾ, ਤੇ ਮੇਨ ਰੋਡ ਵੱਲੋਂ ਘੱਟ ਜਾਈਦਾ ਤੇ ਇੱਧਰੋਂ ਹੀ ਜਾਈਦਾ ਆ। ਇਹ ਆ ਨਹਿਰੋ ਨਹਿਰ ਰਸਤਾ ਔਰ ਕੀਰਤਪੁਰ ਉੱਧਰ ਸਾਈਡ ਤੇ ਆ, ਮਤਲਬ ਆ ਸਾਹਮਣੇ ਆ ਕੀਰਤਪੁਰ, ਉਸ ਤੋਂ ਪਰਾਂ ਮੇਨ ਰੋਡ ਤੇ ਆਪਾਂ ਨਹਿਰ ਦੇ ਨਾਲ ਨਾਲ ਜਾਣਾ ਆ। ਇੱਕ ਇੱਧਰੋਂ ਰਸ਼ ਨਹੀਂ ਹੁੰਦਾ ਔਰ ਥੋੜ੍ਹਾ ਜਲਦੀ ਪਹੁੰਚ ਜਾਈਦਾ ਆ, ਇਸ ਕਰਕੇ। ਬਸ ਇੱਥੋਂ ਸ਼ਾਇਦ ਆਪਾਂ ਹੁਣ ਕ੍ਰੋਸ ਕਰ ਲਾਂਗੇ ਨਹਿਰ ਨੂੰ, ਕਿਉਂਕਿ ਆ ਗਿਆ ਬਿਜਲੀ ਘਰ। ਅਜੇ ਦਿਸਦਾ ਨਹੀਂ ਪਿਆ ਤੁਹਾਨੂੰ, ਉਹ ਸਾਹਮਣੇ ਆ। ਹਾਂਜੀ, ਮੈਨੂੰ ਚੇਤਾ ਹੀ ਨਹੀਂ ਸੀ ਆਉਂਦਿਆ ਪਾਵਰ ਹਾਊਸ। ਅੱਛਾ, ਆਪਾਂ ਇੱਥੋਂ ਵੀ ਸਿੱਧੇ ਜਾਣਾ ਹੈ ਜੀ, ਠੀਕ ਆ। ਹਾਂ, ਕਈ ਵਾਰੀ ਆਪਾਂ ਇੱਥੋਂ ਦੀ ਰੋਡ ਕ੍ਰੋਸ ਕਰਕੇ ਚੱਲ ਜੀਦਾ, ਬਟ ਆਪਾਂ ਇੱਥੋਂ ਸਿੱਧੇ ਹੀ ਜਾਵਾਂਗੇ ਪਾਵਰ ਹਾਊਸ ਤੋਂ। ਇੱਕ ਨਹਿਰ ਕ੍ਰੋਸ ਕਰ ਆਏ ਆ ਤੇ ਦੂਜੀ ਦੇ ਕੋਲ ਆ। ਇਸ ਤੋਂ ਹੁਣ ਰੋਡ ਇੱਧਰ ਹੋ ਜਾਣੀ ਹੈ। ਤੇ ਆਹ ਕੀ ਹੈ? ਸ਼ਹੀਦ ਸਕੂਲ, ਝਿੰਜੜੀ ਦਾ ਸਕੂਲ। ਬੜਾ ਸੋਹਣਾ ਪੇਂਟ ਵਗੈਰਾ ਹੋ ਗਿਆ ਇੱਥੇ। ਪਾਣੀ ਦੇਖੋ ਕਿੰਨਾ ਆ ਨਹਿਰ ਦੇ ਵਿੱਚ, ਬਿਲਕੁਲ ਕਿਨਾਰਿਆਂ ਨੂੰ ਹੀ ਲੱਗਦਾ ਪਿਆ ਆ। ਬਹੁਤ ਪਾਣੀ ਹੈ ਤੇ ਕਿੰਨਾ ਸੋਹਣਾ ਲੱਗਦਾ ਹੈ ਨੀਲਾ ਨੀਲਾ ਪਾਣੀ।
ਬੂਟੇ ਬਾਟੇ ਵੱਢਦੇ ਪਏ ਨੇ ਹੋਲੇ ਕਰਕੇ, ਕਿਉਂਕਿ ਇੱਧਰੋਂ ਫਿਰ ਟਰੈਕਟਰ ਲੰਘਦੇ ਹੁੰਦੇ ਆ ਨਾ, ਟਰੈਕਟਰ ਟਰਾਲੀਆਂ, ਉਹਦੇ ਕਰਕੇ। ਆ ਦੇਖੋ, ਪਿੱਛੇ ਲੱਗੀ ਸੀ ਕ੍ਰੇਨ, ਉਦੋਂ ਮੈਂ ਵੀਡੀਓ ਨਹੀਂ ਬਣਾਈ। ਅੱਗੇ ਤੇ ਆ ਸਫਾਈ ਚੱਲਦੀ ਪਈ। ਪਹੁੰਚ ਗਏ ਆ ਅਸੀਂ ਅਨੰਦਪੁਰ ਸਾਹਿਬ, ਨਹਿਰੋਂ ਨਹਿਰ ਆਏ ਆ। ਆ ਦੇਖੋ, ਐਂਟਰੀ ਕਰ ਦਿੱਤੀ ਹੈ, ਹੋ ਗਈ ਐਂਟਰੀ। ਬਿਲਕੁਲ ਰਸ਼ ਨਹੀਂ ਹੈਗਾ, ਹੈ ਹੀ ਨਹੀਂ ਇੱਧਰ ਕੋਈ, ਜਿਵੇਂ ਕੋਈ ਬੰਦਾ ਨਾ, ਬਿਲਕੁਲ ਸ਼ਾਂਤ ਪਿਆ ਆ। ਪਾਲਕ ਕਿੰਨੀ ਵੱਡੀ ਹੋ ਗਈ ਹੈ ਧੁੱਪ। ਅਸੀਂ ਜਿੱਥੇ ਆਉਣਾ ਸੀ ਮਹਾਰਾਜ ਜੀ ਦੇ ਕੋਲ ਦਰਸ਼ਨ ਕਰਨ, ਹੁਣ ਦੇਖਦੇ ਹਾਂ ਮਹਾਰਾਜ ਜੀ ਕਿੱਥੇ ਆ ਔਰ ਤੁਹਾਨੂੰ ਵੀ ਦਰਸ਼ਨ ਕਰਾਉਂਗੀ ਮਹਾਰਾਜ ਜੀ ਦੇ। ਸੰਤ ਬਾਬਾ ਜੈਮਲ ਸਿੰਘ ਜੀ ਭੂਰੀ ਵਾਲੇ ਜੀ। ਆਏ ਹਾਂ, ਮਹਾਰਾਜ ਜੀ ਤੇ ਨਹੀਂ ਮਿਲੇ, ਪਰ ਬਾਕੀ ਚਲੋ ਸੰਗਤ ਇੱਥੇ ਹੀ ਹੈ। ਹੁਣ ਭੂਆ ਜੀ ਹੋਰੀ ਇੱਥੇ ਸੀਗੇ, ਉਹਨਾਂ ਵਾਸਤੇ ਹੁਣ ਨਾ ਮੈਂ ਦਾਲ ਨੂੰ ਲਾਉਣ ਲੱਗੀ ਹਾਂ ਤੜਕਾ। ਥੋੜ੍ਹੀ ਜਿਹੀ ਦਾਲ ਆ, ਪਿਆਜ਼ ਇਹਦੇ 'ਤੇ ਮੈਂ ਰੱਖ ਦਿੱਤਾ ਤੜਕਾ ਇੱਕ ਲਾ ਕੇ, ਤੇ ਫਿਰ ਹੁਣ ਜਾਵਾਂਗੀ ਕਿ ਸਬਜ਼ੀ ਦਾਲ ਬਣਾਦਾ, ਫਿਰ ਜਾਂਦੀ ਹਾਂ। ਟਮਾਟਰ ਮਿਰਚ ਕੱਟੀ ਹੈ ਤੇ ਪਿਆਜ਼। ਇਹ ਮੇਰੀ ਆਂਟੀ, ਆਂਟੀ ਵੀ ਹੈ ਤੇ ਮੇਰੀ ਫਰੈਂਡ ਵੀ ਹੈ ਆਂਟੀ। ਆਂਟੀ, ਹੈਲੋ ਕਰ ਦਿਓ। ਹਾਂ, ਮੈਂ ਬੜੇ ਚਿਰ ਦੀ ਜਾਣਦੀ ਹਾਂ ਆਂਟੀ ਨੂੰ, ਤੇ ਅੱਗੇ ਤੇ ਮੈਂ ਸਪੈਸ਼ਲੀ ਆਂਟੀ ਕਰਕੇ ਮਿਲਣ ਆਉਂਦੀ ਸੀ। ਹੁਣ ਆਂਟੀ ਰਹੀ ਨਹੀਂ ਵਿਚਾਰੀ ਪਹਿਲਾਂ ਵਰਗੀ। ਪਹਿਲਾਂ ਤਾਂ ਆਂਟੀ ਨੂੰ ਪਰਵਾਹ ਨਹੀਂ ਸੀ ਕੰਮ ਦੀ, ਭੱਜ ਭੱਜ ਕੇ ਆਂਟੀ ਨੇ ਕੰਮ ਕਰਨਾ। ਹੁਣ ਤੇ ਵਿਚਾਰੀ ਸੱਟਾਂ ਲਵਾ ਲਵਾ ਕੇ ਬੁਰਾ ਹਾਲ ਹੋਇਆ ਪਿਆ ਆ। ਇਹ ਦੂਜਾ ਹੋਲਾ ਨਾ ਹੁਣ ਤੁਹਾਨੂੰ? ਪਹਿਲੇ ਹੋਲੇ ਤੇ ਬਿਮਾਰ ਹੋਏ ਹੋ ਤੁਸੀਂ?
ਨਹੀਂ, ਮੈਂ ਤੀਜੇ ਹੋਲੇ ਤੇ ਆਈ, ਇੱਕ 3 ਸਾਲ ਬਾਅਦ ਆਈ।
ਤੀਜਾ ਹੋਲਾ ਹੈ ਨਾ? ਨਹੀਂ, ਬਿਮਾਰ ਹੋਏ ਦੀ ਗੱਲ ਕਰਦੀ ਪਈ ਆ। ਤੀਜਾ ਸਾਲ ਹੋ ਗਿਆ ਆ। ਹੁਣ ਪਹਿਲਾਂ ਤੁਸੀਂ ਬੁੱਢੇ ਨਹੀਂ ਸੀ ਲੱਗਦੇ, ਹੁਣ ਬਿਮਾਰ ਹੋ ਗਏ ਨਾ ਤਾਂ ਲੱਗਣ ਲੱਗ ਗਿਆ।
ਬਹੁਤ ਡਾਊਨ ਹੋ ਗਈਆਂ।
ਹਾਂ, ਨਹੀਂ ਤੇ ਆਂਟੀ ਤੇ ਕਿਤੇ ਇੰਜ ਸੀ, ਭੱਜੀ ਫਿਰਦੀ ਸੀ, ਲੱਗਦਾ ਹੀ ਨਹੀਂ ਸੀ ਕਿ ਆਂਟੀ ਦਾ ਹੋਏ ਇੰਨਾ ਵਜਨ ਹੈ, ਤਾਂ ਵੀ ਆਂਟੀ ਨੇ ਭੱਜ ਭੱਜ ਕੰਮ ਕਰਨਾ। ਪਰ ਮੇਰੇ ਨਾਲ ਬਹੁਤ ਕਰਦੇ ਆ, ਬਹੁਤ ਜ਼ਿਆਦਾ ਆਂਟੀ ਕਰਦੇ ਆ, ਜਿਵੇਂ ਆਪਣੀ ਧੀਆਂ ਨਾਲ ਕਰੀਦਾ ਇੱਦਾਂ ਕਰਦੇ ਆ ਮੇਰੇ ਨਾਲ। ਹਾਂ, ਆਂਟੀ ਨੇ ਮੈਨੂੰ ਫੋਨ ਕਰਨਾ ਲੱਸੀ ਦਾ। ਕਈ ਹੁਣ ਬਾਅਦ ਚ ਕਈ ਬਹੁਤ ਸੱਚੀ ਆਉਂਦੇ ਹੁੰਦੇ ਹਾਂ ਅਸੀਂ ਆਂਟੀ ਨੂੰ ਆ ਕੇ ਮਿਲਣਾ। ਕਿੰਨਾ ਵਧੀਆ ਟਾਈਮ ਸੀ ਆਂਟੀ। ਉਦੋਂ ਮੰਮੀ ਸੀਗੇ ਨਾ, ਮੈਂ ਆ ਜਾਂਦੀ ਹੁੰਦੀ ਹਾਂ। ਡੈਡੀ ਹੋਰੀ ਬਾਹਰ ਬੈਠੇ ਆ, ਮੈਂ ਤੇ ਆਂਟੀ। ਤੇ ਇੱਥੇ 8-10 ਜਣੇ ਆ, ਉਹਨਾਂ ਵਾਸਤੇ ਮੈਂ ਲੱਗੀ ਹਾਂ ਚਾਹ ਬਣਾਉਣ। ਆਂਟੀ, ਚੀਨੀ ਪੱਤੀ, ਚੀਨੀ ਪੱਤੀ।
ਜਦੋਂ ਹੁਣ ਹੋਲਾ ਹੋਣਾ ਨਾ, ਇੱਥੇ ਸਾਰੇ ਹਲਵਾਈ ਲੱਗੇ ਹੋਣੇ ਆ। ਇੱਧਰ ਤੇ ਬਾਹਰਲੀ ਸਾਈਡ ਫੁਲਕੇ, ਇੱਥੋਂ ਉੱਤਰੋਂ ਦੀ ਸੱਚਖੰਡ 'ਚ ਜਾਣ ਦਾ ਰਾਹ ਨਾਲੇ ਬਾਹਰ। ਔਰ ਇੱਧਰ ਉੱਪਰ ਰਿਹਾਇਸ਼, ਨੀਚੇ ਵਾਸ਼ਰੂਮ ਨੇ, ਜੈਂਟਸ ਲੇਡੀਜ਼ ਦੋਨੋਂ। ਔਰ ਆਹ ਸਾਰਾ ਕੰਮ ਜਿੱਥੇ ਉਹ ਟੈਂਕੀ ਦੱਸਦੀ ਪਈ, ਸਾਰਾ ਗੁਰਦੁਆਰਾ ਹੀ ਹੈ। ਮੈਂ ਬਾਅਦ 'ਚ ਦਿਖਾਉਂਦੀ ਹਾਂ ਜਾ ਕੇ, ਇੱਕ ਵਾਰੀ ਮੈਂ ਚਾਹ ਬਣਾ ਲਾਂ। ਇੱਥੇ ਵੀ ਦੁੱਧ ਰੱਖਿਆ ਆਂਟੀ। ਪੱਤੀ ਪਾਉਂਗੀ ਥੋੜ੍ਹੀ ਜਿਹੀ ਹੋਰ। ਰਿੱਝਦਾ ਪਿਆ, ਹੁਣ ਮੈਂ ਲਿਆਵਾਂ ਦੁੱਧ। ਬਾਹਰੋਂ
ਨਾ ਲੱਗਣਗੇ ਕੋਈ ਇੱਕ ਨਾ ਫੇਰ ਹੀ ਮੇਰੇ ਕੋਲ ਕੀੜੇ ਬਣਨੇ।
ਪਿੱਛੋਂ ਵੇਖਨੀ ਆ ਦੁੱਧ। ਲੈ ਆਈ ਹਾਂ ਮੈਂ ਦੁੱਧ ਹੁਣ। ਚਲੋ, ਮਿੱਠਾ ਘੱਟ ਹੋਣਾ ਆ, ਬਟ ਕੋਈ ਗੱਲ ਨਹੀਂ। ਇੱਥੇ ਦਾਲ ਨੂੰ ਲੱਗ ਗਿਆ ਸੀ ਤੜਕਾ। ਇੱਧਰ ਬਣ ਚੱਲੀ। ਇੱਥੇ ਆਂਟੀ ਹੋਰੀ ਬੈਠੇ ਕਰਦੇ ਪਏ ਆ ਦਾਲ ਸਾਫ਼। ਚੱਲੇ ਆ ਹੁਣ ਇੱਥੋਂ ਤੇ ਇੱਧਰ ਬਣਦਾ ਪਿਆ ਲੰਗਰ ਹਾਲ ਹਨਾ, ਉਹ ਸਾਹਮਣੇ ਬਣਦਾ ਪਿਆ ਲੰਗਰ ਹਾਲ। ਹੋਲੇ ਦੇ ਵਿੱਚ ਇਹ ਕੰਮ ਹੋਲੇ ਤੱਕ ਹੋ ਜਾਏਗਾ ਕੰਪਲੀਟ। ਮੈਨੂੰ ਲੱਗਦਾ ਕੰਪਲੀਟ ਤੇ ਨਹੀਂ, ਬਟ ਇਹ ਕਿ ਸ਼ਾਇਦ ਕੰਮ ਕਰ ਦੇਣਗੇ ਸ਼ੁਰੂ ਇੱਥੇ। ਤੇ ਆ ਸਾਰੇ ਜਿੱਥੋਂ ਤੱਕ ਨਜ਼ਰ ਜਾਂਦੀ ਹੈ ਆਪਣਾ ਗੁਰਦੁਆਰਾ ਸਾਹਿਬ ਹੀ ਹੈ। ਉਹ ਆਂਟੀ ਹੋਰੀ ਬੈਠੀਆਂ ਆ। ਇਹ ਸਾਰਾ ਦੀਵਾਨ ਹਾਲ, ਇਹ ਸਭ ਕੁਝ ਤੇ ਪਾਲਕ ਕਿੰਨੀ ਵੱਡੀ ਵੱਡੀ ਹੋਈ ਪਈ ਹੈ। ਹੁਣ ਚੱਲਦੇ ਆ ਘਰੇ, ਬਸ ਸਿੱਧੇ ਘਰੇ ਹੀ ਜਾਣਾ, ਹੁਣ ਕਿਤੇ ਨਹੀਂ ਜਾਣਾ। ਤੇ ਜੇ ਰਾਹ 'ਚ ਕਿਤੇ ਰੁਕੇ ਤੇ ਫਿਰ ਤੁਹਾਨੂੰ ਮਿਲਾਂਗੇ। ਆਹ ਗਾਂ ਵੀ ਰੱਖੀ ਹੋਈ ਆ, ਸਾਰੀ ਜ਼ਮੀਨ ਗੁਰਦੁਆਰਾ ਸਾਹਿਬ ਦੀ ਹੈ। ਬੜਾ ਰਸ਼ ਹੁੰਦਾ ਇੱਥੇ ਹੋਲੇ 'ਚ, ਇੰਨਾ ਰਸ਼ ਹੋਣਾ ਹੈ ਨਾ ਕਿ ਬਾਈਕ ਤੇ ਤੇ ਜਾਣਾ ਦੂਰ ਦੀ ਗੱਲ, ਤੁਸੀਂ ਇੱਥੋਂ ਪੈਦਲ ਹੀ ਲੰਘ ਜਾਓ ਨਾ, ਉਹੀ ਬਹੁਤ ਵੱਡੀ ਗੱਲ ਹੈ। ਇੰਨਾ ਰਸ਼ ਹੁੰਦਾ ਆ, ਵਾਹਿਗੁਰੂ ਸੱਚੇ ਪਾਤਸ਼ਾਹ। ਤੇ ਵਧੀਆ ਵੀ ਬੜਾ ਲੱਗਦਾ ਆ। ਹਾਂਜੀ, ਇੱਥੇ ਫਿਰ ਸ਼ਾਮਾਂ ਦਾ ਟਾਈਮ ਸੀ, ਵੋਕ 'ਤੇ ਆ ਗਏ ਹਾਂ। ਮੈਂ ਉਹੀ ਦੱਸਦੀ ਪਈ ਹਾਂ ਕਿ ਦੂਜਾ ਫੋਨ ਮੇਰੇ ਹੱਥ 'ਚ ਆ, ਨਾਲੋਂ ਨਾਲ ਮੈਂ ਮਿਊਜ਼ਿਕ ਸੁਣਦੀ ਪਈ ਹਾਂ, ਮਤਲਬ ਕਿ ਗਾਣੇ ਲਾਏ ਹੋਏ ਸੀਗੇ ਅਤੇ ਆਹ ਵਿਖਾਉਂਦੀ ਪਈ ਹਾਂ ਤੁਹਾਨੂੰ। ਮੈਂ ਅਤੇ ਜੰਨਤ ਜਾਂਦੇ ਹਾਂ ਸ਼ਾਮਾਂ ਨੂੰ ਲਾਏ ਵੋਕ 'ਤੇ, ਅਤੇ ਉਹੀ ਵਿਖਾਉਂਦੀ ਪਈ ਹਾਂ। ਇੰਨਾ ਵਧੀਆ ਲੱਗਦਾ ਨਾ ਇਸ ਟਾਈਮ। ਇਹ ਹਜੇ ਅਸੀਂ ਜਦੋਂ ਜਾਂਦੇ ਪਏ ਹਾਂ ਉਦੋਂ ਦਾ ਸੀਗਾ। ਤੇ ਜੰਨਤ ਨਾਲ ਇੱਥੇ ਮੇਰੀ ਲੜਾਈ ਹੋਈ ਸੀਗੀ ਤੇ ਇਹ ਨਾ ਜਦੋਂ ਅਸੀਂ ਬਸ ਉੱਥੇ ਨੇੜੇ ਪਹੁੰਚਣ ਵਾਲੇ ਹਾਂ, ਮਤਲਬ ਕਿ ਜਿੱਥੋਂ ਤੱਕ ਅਸੀਂ ਜਾਂਦੇ ਹੁੰਦੇ ਹਾਂ, ਤੇ ਮੈਂ ਰੁਕ ਕੇ ਤੁਹਾਨੂੰ ਦਿਖਾਉਂਦੀ ਪਈ ਹਾਂ ਕਿ ਪਹਾੜ ਬਿਲਕੁਲ ਨੇੜੇ ਨੇ ਇੱਥੋਂ, ਤੇ ਬਹੁਤ ਵਧੀਆ ਲੱਗਦਾ ਪਿਆ ਸੀਗਾ। ਤੇ ਬਸ ਅਸੀਂ ਪਹੁੰਚ ਗਏ ਸੀ। ਆਹ ਸਾਡੀ ਮੇਨ ਡੈਸਟੀਨੇਸ਼ਨ, ਜਿੱਥੋਂ ਤੱਕ ਹੁੰਦਾ ਕਿ ਅਸੀਂ ਰੋਜ਼ ਜਾਣਾ ਹੀ ਜਾਣਾ ਆ। ਇੱਥੋਂ ਅਸੀਂ ਫਿਰ ਵਾਪਸ ਮੁੜ ਕੇ ਆਉਂਦੇ ਹਾਂ। ਤੇ ਇਹ ਫਿਰ ਮੈਂ ਆਉਣ ਲੱਗੀ ਵੀਡੀਓ ਬਣਾਈ। ਇਹ ਸੀ ਮੰਦਰ ਤੇ ਜਿਵੇਂ ਸ਼ਿਵਰਾਤਰੀ ਸੀ ਤੇ ਨੈਕਸਟ ਡੇ, ਮਤਲਬ ਕਿ ਜਿੱਦਣ ਅੱਜ ਮੈਂ ਵੋਇਸ ਓਵਰ ਕਰਦੀ ਪਈ, ਅੱਜ ਦੇ ਦਿਨ ਇੱਥੇ ਭੰਡਾਰਾ ਸੀਗਾ ਤੇ ਉਹੀ ਕੰਮ ਚੱਲਦਾ ਪਿਆ ਸੀ ਇੱਥੇ। ਤੇ ਅਸੀਂ ਆਉਂਦੇ ਪਏ ਹਾਂ ਘਰ ਨੂੰ। ਤੇ ਆਉਂਦਿਆਂ ਦੇਖੋ ਸਨਸੈਟ ਹੁੰਦਾ ਪਿਆ ਆ, ਸਨਸੈਟ ਹੋ ਹੀ ਗਿਆ ਆ ਤੇ ਬਹੁਤ ਵਧੀਆ। ਹੁਣ ਵਾਪਿਸ ਕਰਕੇ, ਆਈ ਮੀਨ ਸੈਰ ਕਰਕੇ ਆਉਂਦੇ ਪਏ ਆ। ਇਹ ਵਲੋਗ ਮੇਰਾ ਸਵੇਰ ਦਾ ਸਟਾਰਟ ਹੋਇਆ ਆ, ਜਦੋਂ ਮੈਂ ਚੱਲੀ ਸੀ ਅਨੰਦਪੁਰ ਸਾਹਿਬ। ਔਰ ਨਾਲ ਨਾਲ ਮੈਂ ਮਿਊਜ਼ਿਕ ਸੁਣਦੀ ਪਈ ਹਾਂ, ਕਿਉਂਕਿ ਬਿਨਾਂ ਮਿਊਜ਼ਿਕ ਦੇ ਇੰਨਾ ਲੰਬਾ ਮੈਂ ਵਾਕ ਨਹੀਂ ਕਰ ਸਕਦੀ। ਹੁਣ ਸ਼ੁਰੂ ਤੇ ਕੀਤਾ ਆ, ਦੇਖੋ ਕਿੰਨਾ ਕੁ ਚਿਰ ਮੈਂ ਕਰਦੀ ਹਾਂ। ਬਟ ਇਹ ਕਿ ਇੱਕ ਮਹੀਨਾ ਤੇ ਵਿਆਹ ਤੇ ਜਾਣ ਤੱਕ ਤੇ ਮੈਂ ਕਰਨਾ ਹੀ ਕਰਨਾ ਹੈ। ਲਗਭਗ 6 ਕਿਲੋਮੀਟਰ ਹੋ ਜਾਂਦੀ ਹੈ, 6, 6.5, 7 ਇੰਨੀ ਹੋ ਜਾਂਦੀ ਹੈ। ਔਰ ਬਸ ਸਨਸੈਟ ਹੋ ਚੁੱਕਿਆ ਆ, ਬਟ ਫੋਨ 'ਚ ਨਹੀਂ ਇੰਨਾ ਹਨੇਰਾ ਲੱਗਦਾ ਪਿਆ ਨਾ, ਬਹੁਤ ਵਧੀਆ ਲੱਗਦਾ ਪਿਆ ਆ। ਜਾਣ ਲੱਗੇ ਥੋੜ੍ਹੀ ਪ੍ਰੋਬਲਮ ਹੁੰਦੀ ਹੈ, ਆਉਣ ਲੱਗਿਆ ਬਹੁਤ ਵਧੀਆ ਲੱਗਦਾ ਕਿ ਇੰਨਾ ਕਰ ਲਿਆ ਆ। ਬਸ ਹੁਣ ਘਰ ਜਾ ਕੇ ਤੇ ਫਿਰ ਮੈਂ ਵਲੋਗ ਕੰਟੀਨਿਊ ਕਰੂੰਗੀ। ਹੁਣ ਜਾ ਕੇ ਫਿਰ ਮਿਲਦੇ ਹਾਂ ਘਰੇ। ਇਹ ਆ ਗਈ ਹਾਂ ਤੇ ਮੈਂ ਲੱਗੀ ਹੁਣ ਇੱਥੇ ਕੱਪੜੇ ਪ੍ਰੈਸ ਕਰਨ। ਇਹ ਨਾ ਪਹਿਲਾਂ ਟੇਬਲ ਦੂਜੀ ਤਰ੍ਹਾਂ ਸੀਗਾ, ਇਹਨਾਂ ਨੇ ਹੁਣ ਚੇਂਜ ਕਰ ਦਿੱਤਾ ਆ। ਮੇਰੇ ਨਾਲ ਪਤਾ ਨਹੀਂ ਆ ਕੀ ਹੋ ਗਿਆ ਆ। ਚਲੋ ਕੋਈ ਨਹੀਂ, ਇਹ ਤੇ ਮੈਂ ਠੀਕ ਕਰ ਲੂੰਗੀ। ਇੱਥੇ ਮੇਰੇ ਪਿੰਪਲ ਨਿਕਲਦਾ ਪਿਆ, ਹੱਥ ਲਾਇਆ ਮੈਂ, ਦਰਦ ਹੋਈ ਹੈ। ਇਹ ਨਾ ਟੇਬਲ ਇਹਨਾਂ ਬਹੁਤ ਵਧੀਆ ਕਰਤਾ, ਮੈਂ ਤੁਹਾਨੂੰ ਦਿਖਾਉਂਦੀ ਇੱਕ ਵਾਰੀ। ਤੇ ਲਗਾ ਦਿੱਤੀ ਹੈ ਇੱਥੇ, ਮਤਲਬ ਇੱਥੇ ਐ ਰੁਕ ਜਾਂਦਾ ਤੇ ਇਹ ਦਿਸਦਾ ਕਿ ਹਾਂ ਆਇਆ ਸਾਈਡ ਤੇ ਲਗਾ ਦਿੱਤੇ ਆ ਇਸ ਤਰ੍ਹਾਂ। ਤੇ ਹੁਣ ਇਹਨੂੰ ਵਾਈਟ ਪੇਂਟ ਕਰ ਦਿੱਤਾ ਆ। ਮੇਰੀ ਨੇਲ ਪੇਂਟ, ਇੱਥੋਂ ਮੇਰਾ ਹੱਥ ਸੜਿਆ ਸੀ ਪਿਆ ਤੇ ਮਤਲਬ ਸਾਰੇ 'ਚ ਹੀ ਸੀ, ਪਰ ਬਚਾਅ ਹੋ ਗਿਆ। ਔਰ ਮੈਂ ਨੀਚੇ ਵਾਲੀ ਨੇਲ ਪੇਂਟ ਉਤਾਰੀ ਨਹੀਂ, ਉਹਦੇ ਉੱਪਰ ਹੀ ਲਾ ਲਈ ਸੀਗੀ। ਅੱਜ ਦੀ ਵੀਡੀਓ ਵਿੱਚ ਕੁਝ ਵੀ ਇਹੋ ਜਿਹਾ ਖਾਸ ਨਹੀਂ ਹੈਗਾ, ਪਰ ਜੇ ਤੁਹਾਨੂੰ ਵਧੀਆ ਲੱਗੇ ਤਾਂ ਪਲੀਜ਼ ਲਾਈਕ, ਕਮੈਂਟ ਤੇ ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਮਿਲਾਂਗੇ ਅਸੀਂ ਇੱਕ ਨੈਕਸਟ ਵਲੌਗ ਵਿੱਚ, ਉਦੋਂ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਆਪਣਾ ਖਿਆਲ ਰੱਖਿਓ, ਸਾਨੂੰ ਇਸੇ ਤਰ੍ਹਾਂ ਪਿਆਰ ਦਿੰਦੇ ਰਹੋ। ਤੇ ਚਲੋ ਮਿਲਦੇ ਹਾਂ ਜੀ ਇੱਕ ਨਿਊ ਵਲੌਗ ਵਿੱਚ, ਉਦੋਂ ਤੱਕ ਲਈ ਸਾਰਿਆਂ ਨੂੰ ਬਾਏ ਬਾਏ।